ਜੀ ਦੀਪਕ ਭਾਜੀ, ਕੀ ਹਾਲ ਚਾਲ?
ਲਓ ਜੀ, ਅੱਜ ਫਸਟ ਟਾਈਮ ਟੈਟੂ ਬਣਾਉਣ ਲੱਗੇ ਆਂ।
ਤੁਸੀਂ ਸੁਣਾਓ।
ਦੇਖਦੇ ਆਂ।
ਪਤਾ ਨਹੀਂ ਚੀਕਾਂ ਪੈਣੀਆਂ ਕਿ।
ਤੇ ਅਮਨ ਤਾਂ ਬਹੁਤ ਡਰ ਰਹੀ ਆ, ਕਹਿੰਦੀ ਮੈਨੂੰ ਡਰ ਬਹੁਤ ਲੱਗ ਰਿਹਾ।
ਐਜੂ।
ਓਏ।
ਲਓ ਜੀ, ਰੈਡੀ ਹੋ ਗਏ ਆ, ਕੁਰਸੀ ਤੇ ਬਿਠਾ ਦਿੱਤਾ ਗਿਆ ਮੈਨੂੰ। ਇਹਨਾਂ ਨੂੰ ਲੰਮੇ ਪਾਣਾ। ਇਹ ਲੰਮੇ ਪਾਉਣਾ। ਚੱਲ ਲੰਮੇ ਪਾ।
ਇੱਧਰਲੀ ਸਾਈਡ ਕਰਾਉਣਾ ਨਾ, ਲੈਫਟ ਸਾਈਡ।
ਧੌਣ ਤੇ ਲੱਗਾ ਬਣਨ ਟੈਟੂ। ਭਾਈ, ਧੌਣ ਤੇ ਬਣਾਉਣਾ?
ਹਾਂ, ਤੇ ਇੱਧਰ ਆਪਰੇਸ਼ਨ ਹੋਇਆ, ਚਲੋ।
ਬਾਂਹ ਤੇ ਆਪਰੇਸ਼ਨ ਨਹੀਂ ਹੋਇਆ।
ਹਾਂ। ਦੀਪੂ ਭਾਈ ਹੁਣੀ ਲੱਗੇ ਬਣਾਉਣ। ਮੂੰਹ ਚੀਕਾਂ ਮਾਰੀ ਜਾਂਦਾ ਓਏ। ਮੰਨੂ, ਆ ਟੈਡੀ ਬੀਅਰ ਆ ਦੇ, ਚੱਕ ਲੈ ਇਹਨੂੰ, ਚੱਕ ਲੈ।
ਜੀ, ਇੱਧਰ ਆ ਜਾਓ। ਸਾਹਮਣੇ ਜਰਾ।
ਇੰਨਾ ਵੀ ਨਹੀਂ ਹੋਣਾ ਕੁਝ, ਜਿੰਨੇ ਮੂੰਹ ਬਣਾਈ ਜਾਂਦੀ, ਸਾਰਿਆਂ ਨੂੰ ਪਤਾ ਆ, ਲੋਕੀ ਬਣਾਉਂਦੇ ਆ। ਲੈ, ਕੁਛ ਨਹੀਂ, ਕੁਛ ਨਹੀਂ ਹੁੰਦਾ।
ਮਾੜਾ ਮੋਟਾ ਤਾਂ ਹੋਣਾ ਹੀ ਆ, ਉਹ ਤਾਂ ਉਦਾਂ ਵੀ ਹੁੰਦਾ ਹੀ।
ਜਿੰਨਾ ਕੁ ਸਿਰ ਦਰਦ ਕਰਦਾ।
ਉਹਦਾ ਹੀ ਵਾਲ ਕਟਾਉਂਦੇ ਤਾਂ ਉਹਦੇ ਵੀ ਤਾਂ ਅੱਗੇ ਕੈਂਚੀ ਲੱਗੀ ਜਾਂਦੀ ਹੈ।
ਕੁਆਲਿਟੀ ਦੇਖੀ ਆਈਫੋਨਾਂ ਦੀ, ਸਭ ਸੇਮ ਹੁੰਦੀ ਹੈ।
ਨਹੀਂ, 16 ਦੀ ਹੁਣ ਬਹੁਤ ਜ਼ਿਆਦਾ।
ਇੰਨਾ ਜ਼ਿਆਦਾ ਨਹੀਂ ਫਰਕ, ਫੀਚਰ ਹੀ ਨਵੇਂ ਆਏ ਆ।
ਕਹਿੰਦੇ ਜ਼ਿਆਦਾ ਕੁਆਲਿਟੀ।
ਜ਼ੂਮ ਜਾਮ ਹੀ ਹੈ ਜ਼ਿਆਦਾ।
ਲੈ ਕੇ ਦੇਖ ਲਓ।
ਚੈੱਕ ਕਰ ਲਿਆ ਕਰੀਏ, ਦੇਖਣਾ ਸਹੀ।
ਸਹੀ ਹੈ।
ਸਿੱਧਾ ਕਰੋ, ਸਿੱਧਾ ਹੱਥ ਘੁੰਮਿਆ ਵਾਲਾ, ਖੜੇ ਹੋ ਜਾਓ।
ਪਿੱਛੇ ਕਰੀ ਜਾਂਦਾ ਰਾਈਟ।
ਨੋਰਮਲ ਥੱਲੇ ਕਰ ਲਓ, ਸਿੱਧੀ ਬਾਂਹ ਕਰ ਲਓ, ਨੋਰਮਲ ਜਿੱਦਾਂ ਖੜੇ ਹੁੰਦੇ, ਇੱਧਰ ਨੂੰ ਘੁੰਮੋ, ਇੱਧਰ ਨੂੰ ਘੁੰਮੋ, ਨੋਰਮਲ ਚ ਲਈ ਸਿੱਧੇ ਥੱਲੇ ਚੱਲੋ। ਇੱਧਰ ਨੂੰ। ਠੀਕ ਹੈ।
ਠੀਕ ਹੈ।
ਥੋੜਾ ਜਿਹਾ ਜ਼ਿਆਦਾ ਨਹੀਂ ਇੱਧਰ ਨੂੰ ਹੋ ਗਿਆ?
ਇੱਧਰ ਨੂੰ? ਹਮੇਸ਼ਾ ਟੈਟੂ ਜਿਹੜਾ ਹੁੰਦਾ ਨਾ ਇੱਥੇ ਰੱਖਿਓ।
ਉਹਦੇ ਵਿੱਚ ਹੁੰਦਾ ਗੱਭੇ।
ਇਹਦੇ ਹਿਸਾਬ ਨਾਲ, ਹਾਂ। ਆਈਡੀ ਦੇ ਹਿਸਾਬ ਨਾਲ।
ਚਲੋ ਜੀ, ਕਰੋ ਸਟਾਰਟ। ਹੈਂ?
ਤੂੰ ਤਾਂ ਇਦਾਂ ਕਹਿੰਦਾ ਜਿੱਦਾਂ ਪਹਿਲੀ ਪਹਿਲੀ ਵਾਰ ਡਰ ਲੱਗਦਾ ਹੀ ਆ। ਕੰਡੇ ਜਿੰਨੀ ਆ ਬਸ।
ਇੰਨੀ ਦਰਦ ਹੁੰਦੀ, ਪਿੱਠ ਤੇ ਬਹੁਤ ਹੁੰਦੀ। ਲੈ।
ਮੈਂ ਕਹਿੰਦੀ ਥਰੈਡਿੰਗ ਕਰਾਉਣੀ ਸਾਡੀ ਜ਼ਿਆਦਾ ਹੁੰਦੀ ਦਰਦ। ਚਲੋ ਕੋਲ।
ਲੋ ਜੀ, ਲੱਭੂ ਭਾਈ ਬਣਾਉਂਦੇ ਟੈਟੂ। ਦੀਪੂ ਭਾਈ ਹੁਣੀ ਹਜੇ ਮਾੜਾ ਜਿਹਾ ਬਿਜ਼ੀ ਆ ਨਾ।
ਪਾਣੀ ਵਿੱਚ।
ਵਿਕਰਮ ਭਾਈ ਦੀਪੂ ਘਰ ਵਾਲਾ ਨਾਮ ਹੈਗਾ।
ਉਹ ਆਹੋ ਸੱਚ ਨਾ। ਬੱਲੇ ਬੱਲੇ, ਫੋਟੋ ਵੀ ਬਣਾਉਂਦਾ ਮੁੰਡਾ ਹੈ। ਲੈ ਵੀ ਲੈ।
ਇਹ ਉਹੀ ਕੰਮ ਕਰ ਸਕਦਾ ਜਿਹਨੂੰ ਇਹ ਡਰਾਇੰਗ ਵਗੈਰਾ ਆਉਂਦੀ ਹੋਵੇ।
ਸ਼ੁਰੂ ਤੋਂ ਕਰਦਾ ਇਹ।
ਤੈਨੂੰ ਆਉਂਦੀ ਹੈ? ਹੈਂ?
ਮੈਂ ਮਿੱਕੀ ਮਾਊਸ ਬਣਾਵਾਂ ਇੱਥੇ ਰੱਖ ਕੇ ਉੱਤੇ ਪੇਪਰ ਤੇ ਬਣਦਾ।
ਕਰਨ ਵਾਲਾ ਬੰਦਾ ਚਾਹੀਦਾ, ਸਿਖਾ ਦਾਂਗੇ।
ਹਾਂ, ਸਿੱਖ ਸਕਦਾ ਨਾ ਬੰਦਾ।
ਮਹੀਨੇ ਚ ਚੱਲ।
ਆ ਡਿਜ਼ਾਈਨਿੰਗ ਦਾ। ਅੱਛਾ, ਮਤਲਬ ਬੰਦੇ ਦਾ ਦਿਲ ਚਾਹੀਦਾ ਸਿੱਖਣ ਨੂੰ ਤੇ ਸਿਖਾ ਦੇਣਗੇ ਤੁਸੀਂ?
ਦੇ ਦਾਂਗੇ ਸਕਿੱਲ।
ਅੱਛਾ।
ਹੈਗੇ ਆ ਭਾਈ ਨੂੰ ਪੁੱਛੋ ਉਹਨਾਂ ਨੂੰ ਐਕਸਪੀਰੀਅੰਸ।
ਹਾਂਜੀ ਭਾਜੀ, ਕਿੱਦਾਂ, ਵਧੀਆ ਕੰਮ? ਭਾਈ, ਆਹ ਫੋਟੋ ਹੈ ਕੁੜੀ ਕੋਈ ਐਕਟਰ ਉਕਟਰ ਹੈ ਕੋਈ, ਕੀ ਹਿਸਾਬ ਦਾ ਹੈ?
ਪਾਣੀ
ਸਮਝ ਨਹੀਂ ਆਈ ਭਾਜੀ। ਟੋਕੀਓ।
ਮਨੀ ਹੀਸਟ ਦੀ ਕਰੈਕਟਰ ਆ ਟੋਕੀਓ।
ਇਹ ਤੇ ਮਰਜ਼ੀ ਨਾਲ ਇੰਨਾ ਦੁੱਖ ਹੀ ਲੱਗਣਾ ਨਾ ਕਿ ਅਲੱਗ ਅਲੱਗ। ਇਹ ਕਹਿੰਦਾ ਪਿੱਠ ਤੇ ਜ਼ਿਆਦਾ ਲੱਗਦਾ।
ਪਿੱਠ ਤੇ ਤਾਂ ਇੱਥੇ ਜ਼ਿਆਦਾ ਲੱਗਦਾ।
ਹੁਣ ਨਹੀਂ ਹੁੰਦਾ।
ਭਾਈ ਲੱਗਾ ਬਣਾਉਣ ਭੇੜੀਆ ਧੌਣ ਤੇ।
ਭੇੜੀਆ?
ਹਾਂ।
ਉਹ ਕੀ ਹੁੰਦਾ?
ਵੋਲਫ।
ਹੈਂ?
ਵੋਲਫ।
ਸੋਹਣਾ ਲੱਗਦਾ ਤੂੰ ਦੇਖ।
ਭੇੜੀਆ ਬਣਨ ਲੱਗਾ, ਭੇੜੀਆ।
ਤੂੰ ਆਪੂ ਕੀਤਾ ਹੀ ਪਿੱਛੇ ਬਣਾ ਕੇ ਪਿੱਠ ਦੇ ਨਾਲ ਦੀ ਦਾ ਨਵਾਂ।
ਦਿਖਾਉਣ ਨੂੰ ਥੋੜਾ ਬਣਾਇਆ ਟੈਟੂ ਮੈਂ।
ਦਿਖਾਉਣ ਨੂੰ ਨਹੀਂ ਬਣਾਇਆ, ਤੂੰ ਦਿਖਾਉਣ ਨੂੰ ਬਣਾਇਆ, ਦਿਖਾ ਤਾ ਸਾਨੂੰ। ਜੇ ਕਿਸੇ ਨੇ ਕਹਿਣਾ ਹੋਣਾ ਤੈਨੂੰ, ਮਤਲਬ ਟੈਟੂ ਦਿਖਾ, ਤੈਨੂੰ ਸਾਰੇ ਕੱਪੜੇ ਨਾਲ ਲਾਉਣੇ ਪੈਣੇ, ਚਾਹੇ ਠੰਡ ਹੋਵੇ ਚਾਹੇ ਗਰਮੀ।
ਮੈਂ ਤਾਂ ਮੈਨੂੰ ਪਤਾ ਨਹੀਂ ਕਿਸੇ ਨੂੰ ਮੈਂ ਟੈਟੂ ਬਣਾਇਆ। ਦੀਪਕ, ਸਹੀ ਗੱਲ ਕਿ ਨਹੀਂ?
ਕਹਿਣ ਨੂੰ ਪਤਾ।
ਪਤਾ।
ਮੈਂ ਵੀਡੀਓ ਆਪਾਂ ਪਾਉਣੀ ਆ ਦੀਪਕ ਇਹ ਟੈਟੂ ਦੀ। ਆਪਾਂ ਇਹਨੂੰ ਮਾੜਾ ਜਿਹਾ ਇੰਸਟਾਲਮੈਂਟ ਦੁਬਾਰਾ ਕਰਾਂਗੇ। ਇੰਸਟਾਲ ਕੀ ਕਹਿੰਦੇ ਉਹਨੂੰ ਇੰਗਲਿਸ਼ 'ਚ?
ਰੀਟੱਚ।
ਰੀਟੱਚ ਕਰਾਂਗੇ।
ਇੰਗਲਿਸ਼ ਇੱਕ ਵੇਲਾ।
ਸਾਰਿਆਂ ਨੂੰ ਪਤਾ ਕਿੰਨੀ ਕੁ ਆਉਂਦੀ ਮੈਨੂੰ।
ਮੇਰਾ ਕਲਾਸ ਲਾ ਇੰਗਲਿਸ਼।
ਜਿੰਨੇ ਮੇਰੇ ਨਾਲ ਐਡ ਉਹਨਾਂ ਨੂੰ ਪਤਾ ਮੈਂ ਅੰਗਰੇਜ਼ੀ ਸਕੂਲੇ ਨਹੀਂ ਪੜ੍ਹਿਆ, ਥੋੜਾ ਹੀ ਪੜ੍ਹਿਆ ਮੈਂ।
ਸਰਕਾਰੀ ਪੜ੍ਹਾਈ ਕਰਦੇ ਨੇ।
ਆਹੋ, ਨਹੀਂ, ਮੈਂ ਲੱਗਾ ਇੰਗਲਿਸ਼ ਸਕੂਲੇ, ਉਹਨਾਂ ਨੇ ਕੱਢ ਦਿੱਤਾ ਸਕੂਲ ਤੋਂ।
ਸਰਕਾਰੀ ਵਾਲੇ ਵੀ ਇੰਟੈਲੀਜੈਂਟ ਆ ਗਏ।
ਇਸ ਸਰਕਾਰੀ ਵਾਲੇ।
ਲੈ, ਕਿਉਂ ਤੂੰ ਵੇਚ ਲਈ?
If you can don't mind, ਮੂੰਹ ਬੰਦ ਕਰੋ। ਸਹੀ ਬੋਲਿਆ ਦੀਪਕ ਮੈਂ?
If you can, if you don't mind.
ਉਹ ਯਾਰ, ਤੂੰ ਫਿਰ ਗਲਤੀਆਂ ਕਰ ਕੱਢੀ ਜਾਂਦਾ। ਭਾਈ ਯਾਰ, ਬੰਦ ਕਰ 2 ਮਿੰਟ ਬਲੌਗ, ਮੈਂ ਵੀ ਕਰਾਂ। ਕੱਟ ਦੇ ਹੱਥੋਂ।
ਨਹੀਂ ਕੱਟਿਆ ਹੋਣਾ।
ਮੈਂ ਨਹੀਂ ਦੇਖਦਾ।
ਆਹੋ।
ਇਹ ਹੁਣ ਕਬੀਲਦਾਰ ਬੰਦਾ ਹੋ ਗਿਆ ਆ, ਇਸ ਕਰਕੇ ਇਹਦਾ ਟਾਈਮ ਨਹੀਂ ਲੱਗਦਾ ਪ੍ਰਮੋਸ਼ਨ ਕਰਨ ਦਾ।
ਉਹ ਨਹੀਂ ਨਹੀਂ, ਪ੍ਰਮੋਸ਼ਨ ਹੀ ਕਰਨੀ ਆ ਸਾਰੀ ਉਮਰ ਹੁਣ ਮੈਂ।
ਸੌਰੀ। ਲੱਗਦਾ।
ਵਿਆਹ ਵਾਲਾ ਬਲੌਗ ਵੀ ਦੋਸਤੋ ਆ ਜਾਣਾ ਜਲਦੀ, ਵਿਆਹ ਵਾਲਾ ਬਲੌਗ ਪਾਉਂਦੇ ਆ, ਕੋਈ ਚੱਕਰ ਨਹੀਂ।
ਘਰ ਵਾਲੀ ਕਹਿੰਦੀ ਦਿਖਾਉਂਦਾ ਨਹੀਂ ਆਪਣਾ, ਕਿਤੇ ਲੱਗਦਾ ਪਰੀ ਲੈ ਕੇ ਆਇਆ।
ਉਹ ਇੱਕ ਕਹਿੰਦਾ ਕਟਰੀਨਾ ਕੈਫ ਲਿਆਂਦੀ ਆ। ਭਰਾਵਾ ਲੜ ਪਿਆ ਕੱਲ੍ਹ ਇੱਕ ਬੰਦਾ USA ਦਾ ਹੀ।
ਇਹ ਕਹਿੰਦਾ ਬਾਹਰੋਂ ਲੱਗਦਾ ਗੋਰੀ ਲੈ ਕੇ ਆਇਆ ਤਾਂ ਹੀ।
ਇਹ ਕਹਿੰਦਾ ਕੈਨੇਡਾ ਤੋਂ ਲਿਆਂਦੀ ਆ। ਉਹ ਕੈਨੇਡਾ ਵਾਲੇ ਦਿਖਾਉਂਦੇ।
ਮੈਂ ਸਿੱਧੀ ਗੱਲ ਇੱਕ ਸਾਫ਼ ਕਹੀ ਦੀਪਕ ਕੱਲ ਵੀਡੀਓ 'ਚ, ਮੈਂ ਕਿਹਾ ਜਿਹੜਾ ਗਾਲਾਂ ਕੱਢੂਗਾ ਮੈਂ ਸਿੱਧੀਆਂ ਹੀ ਕੱਢਦਾ ਮੂਹਰਿਓਂ। ਕੱਲ ਮੈਂ ਸਿੱਧੀਆਂ ਹੀ ਭਾਈ, ਸਿੱਧੀਆਂ ਹੀ ਚੱਲੀਆਂ, ਸਿੱਧੀਆਂ ਹੀ।
ਨਹੀਂ, ਤੂੰ ਪੁੱਠੀਆਂ ਕੱਢਦਾ ਮੇਰਾ।
ਕੱਲ ਮੈਂ ਬਹੁਤ ਰੇਲ ਬਣਾਈ ਕਮੈਂਟਾਂ 'ਚ। ਇੱਕ ਕੁੜੀ ਜੀ ਨੇ ਕਮੈਂਟ ਕੀਤਾ,
ਮੈਨੂੰ ਇਹ ਕਹਿੰਦੇ ਮੈਂ ਇੰਨਾ ਡਰ।
ਭਾਜੀ ਇੰਨੀ ਸੋਜ ਮੇਰੇ ਧਮੋੜੀ ਲੜੀ ਦੀ ਨਹੀਂ ਪਈ ਜਿੰਨੀ ਤੇਰੇ ਪੈ ਜਾਣੀ। ਦੇਖੀ ਜਾਈ ਤੂੰ।
ਤੇਰੀ ਮਿਟ ਜਾਣੀ, ਉਹ ਮਿਟਣੀ ਨਹੀਂ।
ਘਰ ਜਾਣੇ ਕਿੱਥੋਂ ਖਾ ਗਿਆ ਇਹ? ਕਹਿੰਦਾ ਫਿਰ ਪੈ ਹੀ ਗਿਆ ਕੋਈ ਇਹਨਾਂ ਨੂੰ। ਓਏ ਕੀ ਕਹੀ ਜਾਂਦਾ? ਇਹਦਾ ਵੀ ਕਾਂ ਸਿੱਧਾ ਕਰਨਾ ਪੈਣਾ ਮਾੜਾ ਜਿਹਾ, ਸਮਝ ਨਹੀਂ ਆਉਂਦੀ ਕੀ ਕਹਿੰਦਾ ਇਹ। ਮੰਨੂ ਰਿਆ, ਮੰਨੂ ਭੱਜ ਗਿਆ, ਭੱਜ ਕੇ। ਆਪਾਂ ਭਾਈ ਬਲੌਗ ਪਾਈ ਨਾ 6 ਮਿੰਟ ਦਾ। ਲੈ
ਕਹਿੰਦੀ ਮੈਂ ਵੀ ਟੈਟੂ ਬਣਾਉਣਾ।
ਸਹਿ ਤੇ ਵੀ ਟੈਟੂ ਬਣਾਉਣਾ ਨਾ ਅੱਜ।
ਆਹੋ।
ਠੀਕ ਆ। ਉਹ ਲਾਈਟ ਫੜ ਕੇ ਖੜੀ ਅਮਨ।
ਤੈਨੂੰ ਗਿਆ ਹੀ ਮੈਂ ਪਹਿਲਾਂ।
ਵੀਡੀਓ 'ਚ ਤਾਂ ਲੱਗ ਗਿਆ ਟੁੱਲ ਵਾ। ਠੀਕ ਆ।
ਮੈਂ ਵੀ ਲਾਣਾ ਤੇਰਾ ਦੇਖ।
ਤੂੰ ਤੱਕਦੀ ਨਹੀਂ ਉਹ।
ਤੂੰ ਥੱਕ ਕੇ ਉੱਤਰ ਗਿਆ ਹੋਣਾ ਮੈਨੂੰ।
ਲੈ ਤਾਂ ਆ ਲੈ, ਦੇਖ ਦੇਖ ਲੈ, ਹੈਲੋ।
ਹੈਲੋ ਬਿੱਕੂ।
ਥੱਲੇ ਨਾ ਆ ਜਾਵੇ। ਦੇਖੀ ਦੇਖਦੀ ਕਿੱਦਾਂ, ਦੇਖ ਦੇਖ।
ਮੈਂ ਕਿਹਾ ਲੈਟ ਮਾਰੂਗਾ ਆਈ ਹੱਥ ਲੈਣ।
ਸਹੇਲੀ ਹੈ ਤੇਰੀ। बोलू बोलू, क्या कहना चाहता है दोस्तों को? मनवीर, क्या बोलना चाहता है तुम? ਹਿੰਦੀ ਵੀ ਘੱਟੇ ਆਉਂਦੀ ਆ। ਜੱਜੂ ਮੇਰੇ ਪੁੱਤੂ, ਕੁੱਕੂ ਮਾਨੂ ਕੁੱਕੂ। ਇਹ ਦੋਸਤੋ ਮੈਂ, ਇਹ ਮੇਰਾ ਮੁੰਡਾ। ਐਡੀ ਵੀ ਸਾਡਾ ਲਵੇੜਨਾ ਇਹਦਾ। ਸੌਂ ਗਿਆ ਨੋਬੀਤਾ ਸ਼ਿਨਸ਼ੈਨ। ਮੈਨੂੰ ਖਵਾ ਦੇ ਮੈਨੂੰ। ਲੈ ਲੈ ਲੈ।
ਇਹ ਹੁਣ ਕੀ ਹੁੰਦਾ ਹੈ, ਉਹਦਾ ਬਣਾ ਬਣੂ ਕੇ ਦੇਖਦੇ ਆ।
ਕਿੱਦਾਂ?
ਮਾਮੂ ਦੀ ਫੋਟੋ ਬਣਾਉਣੀ।
ਬਾਜੀ ਬਾ ਜਿਉਂਦੀ ਬਾਦੀ ਰਹਿ।
ਆਹ ਉੱਪਰ।
ਉੱਪਰ ਕੁਛ ਨਹੀਂ ਹੈਗਾ, ਉੱਪਰ ਰੱਬ ਆ।
ਉਹ ਕੁਛ ਉੱਪਰ ਲੈਟ ਜਿਹੜਾ ਫੜ ਕੇ ਖੜਾ।
ਚਲੋ ਰੈਸਟ ਕਰ ਲਓ, ਹੁਣ ਕਾਫੀ ਪੀ ਲਓ।
ਚਲੋ ਜੀ, ਆ ਲਓ ਕਾਫੀ ਪੀਏ ਹੁਣ।
ਬਸ ਮੇਰੀ ਥੋੜਾ ਹੀ ਰਹਿ ਗਿਆ।
ਉਹ ਬੱਲੇ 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 ਬੱਲੇ। ਓਏ ਓਏ, ਮੈਨੂੰ ਟੋਪੀ ਕੱਟ ਪਾ ਦਈਏ ਹੈ? ਟੋਪੀ ਕੱਟ ਪਾ ਦਈਏ। ਭਾਈ ਬੇਟਾ ਦੇ ਕਿੱਦਾਂ।
ਹਾਂਜੀ ਦੀਪੂ ਭਾਈ, thank you ਤੁਹਾਡਾ ਬਹੁਤ ਬਹੁਤ ਭਾਈ।
ਉਹਦੇ ਨੂੰ ਕਹਿ ਦੋ ਇਸਕੀ ਕੀ ਜ਼ਰੂਰਤ ਸੀ, ਨਾਲ ਹੀ ਖੋਲਵੇ।
ਇਸਕੀ ਕੀ ਜ਼ਰੂਰਤ ਹੈ? ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦਾ।